ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਰੱਖੜੀ ਦੇ ਤਿਉਹਾਰ ਦੀ। ਰੱਖੜੀ ਦਾ ਤਿਉਹਾਰ ਜੋ ਕਿ ਭੈਣ ਭਰਾਵਾਂ ਦਾ ਬੜਾ ਹੀ ਪਵਿੱਤਰ ਤਿਉਹਾਰ ਹੈ। ਇਸ ਨੂੰ ਹਰ ਕੋਈ ਮਨਾਉਂਦਾ ਹੈ, ਭਾਵੇਂ ਕੋਈ ਅਮੀਰ ਹੋਵੇ ਜਾਂ ਗਰੀਬ ਹੋਵੇ, ਕਿਉਂਕਿ ਹਰ ਕੋਈ ਭੈਣ ਚਾਹੁੰਦੀ ਹੈ ਕਿ ਉਸ ਦਾ ਭਰਾ ਲੰਬੀ ਉਮਰ ਉਹਦੀ ਹੋਵੇ, ਨਾਲ ਦੇ ਨਾਲ ਉਹਦੇ ਘਰ ਵਿੱਚ ਸੁੱਖ ਸਮਰਿੱਧੀ ਆਵੇ। ਇਸ ਤਰ੍ਹਾਂ ਦੇ ਆਸ਼ੀਰਵਾਦ ਤਾਂ ਹਰ ਕੋਈ ਭੈਣ ਦਿੰਦੀ ਹੈ, ਪਰ ਅੱਜ ਤੁਹਾਨੂੰ ਅਸੀਂ ਇੱਕ ਐਸਾ ਉਪਾਅ ਦੱਸਾਂਗੇ ਜੋ ਕਿ ਰੱਖੜੀ ਵਾਲੇ ਦਿਨ ਹੀ ਕਰਨਾ ਹੁੰਦਾ ਹੈ, ਤੇ ਜਿਸ ਜਿਸ ਨੇ ਇਹ ਉਪਾਅ ਰੱਖੜੀ ਵਾਲੇ ਦਿਨ ਕਰ ਲਿਆ ਤਾਂ ਉਹਨਾਂ ਦੇ ਭਰਾ ਦੇ ਘਰ ਤਾਂ ਸੁੱਖ ਸਮਰਿੱਧੀ, ਪੈਸਿਆਂ ਦੀ ਕਦੀ ਕਮੀ ਨਹੀਂ ਆਏਗੀ। ਨਾਲ ਦੇ ਨਾਲ ਜਿਹੜੀ ਭੈਣ ਇਹ ਉਪਾਅ ਕਰੇਗੀ, ਉਸ ਦੇ ਘਰ ਵਿੱਚ ਵੀ ਕਦੀ ਪੈਸਿਆਂ ਦੀ ਕਮੀ ਨਹੀਂ ਆਏਗੀ। ਉਪਾਅ ਦੱਸਣ ਤੋਂ ਇਲਾਵਾ ਅਸੀਂ ਅੱਜ ਦੱਸਣ ਵਾਲੇ ਹਾਂ ਕਿ ਕਿਉਂਕਿ ਬਹੁਤ ਜ਼ਿਆਦਾ ਕਨਫਿਊਜ਼ਨ ਚੱਲ ਰਹੀ ਹੈ, ਕਈ ਐਸਟ੍ਰੋਲੋਜਰ ਦਾ ਕਹਿਣਾ ਹੈ ਕਿ ਰੱਖੜੀ ਦਾ ਤਿਉਹਾਰ ਉੱਨੀ ਨੂੰ ਹੈ, ਕਈ ਲੋਕ ਕਹਿ ਰਹੇ ਹਨ ਕਿ ਵੀਹ ਅਗਸਤ ਨੂੰ ਹੈ, ਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਉੱਨੀ ਜਾਂ ਵੀਹ ਕਿਸ ਦਿਨ ਤੁਹਾਨੂੰ ਰੱਖੜੀ ਬੰਨ੍ਹਣੀ ਹੈ ਵਿਦ ਲੌਜਿਕ, ਠੀਕ ਹੈ। ਇਸ ਤੋਂ ਇਲਾਵਾ ਇਸ ਵਾਰ ਰੱਖੜੀ ਨੂੰ ਭਦਰਾ ਕਾਲ ਆ ਰਿਹਾ ਹੈ, ਠੀਕ ਹੈ। ਇਹ ਬਿਲਕੁਲ ਵੀ ਸ਼ੁਭ ਮਹੂਰਤ ਨਹੀਂ ਹੁੰਦਾ ਹੈ। ਜਿਹੜੇ ਵੀ ਲੋਕ ਮੇਰੀ ਵੀਡੀਓ ਦੇਖ ਰਹੇ ਹਨ, ਜਿਨ੍ਹਾਂ ਨੂੰ ਇਹਨਾਂ ਗੱਲਾਂ ਤੇ ਵਿਸ਼ਵਾਸ ਹੈ, ਠੀਕ ਹੈ, ਉਹ ਤਾਂ ਜ਼ਰੂਰ ਇਹ ਵੀਡੀਓ ਸੁਣਨ। ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਹੈ ਤਾਂ ਮੇਰੀ ਰਿਕੁਐਸਟ ਹੈ ਤਾਂ ਵੀ ਉਹ ਜ਼ਰੂਰ ਇਹ ਸੁਣਨ, ਕਿਉਂਕਿ ਕਿਹਾ ਜਾਂਦਾ ਹੈ ਕਿ ਭਦਰਾ ਕਾਲ ਵਿੱਚ ਜੇਕਰ ਅਸੀਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੇ ਹਾਂ ਤਾਂ ਉਹ ਬਿਲਕੁਲ ਵੀ ਸ਼ੁਭ ਨਹੀਂ ਹੁੰਦੀ ਹੈ, ਕਿਉਂਕਿ ਲੰਕੇਸ਼ ਰਾਵਣ ਨੇ ਭਦਰਾ ਕਾਲ ਵਿੱਚ ਆਪਣੀ ਭੈਣ ਕੋਲੋਂ ਰੱਖੜੀ ਬੰਧਵਾਈ ਸੀ ਤੇ ਇੱਕ ਸਾਲ ਦੇ ਅੰਦਰ ਅੰਦਰ ਉਸ ਦਾ ਕੀ ਹਾਲ ਹੋ ਗਿਆ ਸੀ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਤੇ ਇਸ ਕਰਕੇ ਇਸ ਮਹੂਰਤ ਦਾ ਰੱਖੜੀ ਵਿੱਚ ਬਹੁਤ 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 ਜ਼ਿਆਦਾ ਮਹੱਤਵ ਹੈ, ਖਾਸ ਕਰਕੇ ਇਸ ਸਾਲ ਦੀ ਰੱਖੜੀ ਦੇ ਵਿੱਚ। ਇਸ ਤੋਂ ਇਲਾਵਾ ਲਾਸਟ ਵਿੱਚ ਮੈਂ ਤੁਹਾਨੂੰ ਦੱਸਾਂਗੀ ਤਿੰਨ ਐਸੀਆਂ ਚੀਜ਼ਾਂ ਜੋ ਕਿ ਤੁਹਾਨੂੰ ਰੱਖੜੀ ਵਾਲੇ ਦਿਨ, ਸਪੈਸ਼ਲੀ ਰੱਖੜੀ ਵਾਲੇ ਦਿਨ ਤਾਂ ਆਪਣੇ ਪੇਕੇ ਘਰ ਤੋਂ ਬਿਲਕੁਲ ਵੀ ਲੈ ਕੇ ਨਹੀਂ ਆਉਣੀਆਂ ਹਨ। ਇਹ ਸਭ ਜਾਣਕਾਰੀ ਅਸੀਂ ਆਪਣੀ ਵੀਡੀਓ ਵਿੱਚ ਦੇਣ ਵਾਲੇ ਹਾਂ, ਇਸ ਕਰਕੇ ਵੀਡੀਓ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਤੇ ਲਾਭਕਾਰੀ ਹੋਣ ਵਾਲੀ ਹੈ। ਅੰਤ ਤੱਕ ਤੁਸੀਂ ਵੀਡੀਓ ਵਿੱਚ ਬਣੇ ਰਹਿਣਾ ਹੈ। ਤੇ ਚਲੋ ਜੀ, ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀਆਂ ਹਰ ਵੀਡੀਓਜ਼ ਤੁਹਾਡੇ ਤੱਕ ਪਹੁੰਚਣ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਲੈਣਾ ਹੈ ਜੀ। ਤੇ ਸਭ ਤੋਂ ਪਹਿਲੇ ਅਸੀਂ ਗੱਲ ਕਰ ਲੈਂਦੇ ਹਾਂ ਕਿ ਰੱਖੜੀ ਉੱਨੀ ਅਗਸਤ ਨੂੰ ਹੈ ਜਾਂ ਵੀਹ ਅਗਸਤ ਨੂੰ ਹੈ। ਦੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਰੱਖੜੀ ਜੋ ਹੈ ਪੂਰਨਮਾਸ਼ੀ ਵਾਲੇ ਦਿਨ ਹੀ ਮਨਾਈ ਜਾਂਦੀ ਹੈ, ਤੇ ਇਸ ਵਾਰ ਦੀ ਪੂਰਨਮਾਸ਼ੀ ਜੋ ਆ ਰਹੀ ਹੈ ਸਵੇਰੇ ਤਿੰਨ ਵੱਜ ਕੇ ਤਰਤਾਲੀ ਮਿੰਟ ਤੇ ਸ਼ੁਰੂ ਹੋਏਗੀ। ਦੁਪਹਿਰ ਦੀ ਗੱਲ ਨਹੀਂ ਕਰ ਰਹੀ ਹਾਂ, ਸਵੇਰ ਨੂੰ ਤਿੰਨ ਤਰਤਾਲੀ ਏ ਐਮ ਦੀ ਗੱਲ ਕਰ ਰਹੀ ਹਾਂ। ਉਸ ਵੇਲੇ ਸ਼ੁਰੂ ਹੋਏਗੀ ਤੇ ਰਾਤ ਨੂੰ ਉਸੇ ਦਿਨ ਉੱਨੀ ਅਗਸਤ ਨੂੰ ਗਿਆਰਾਂ ਵੱਜ ਕੇ ਪਚਪਨ ਮਿੰਟ ਤੇ ਇਸ ਦੀ ਪੂਰਨਮਾਸ਼ੀ ਦੀ ਸਮਾਪਤੀ ਹੋ ਜਾਏਗੀ। ਤਾਂ ਕੋਈ ਸਵਾਲ ਹੀ ਨਹੀਂ ਹੈ ਕਿ ਵੀਹ ਅਗਸਤ ਨੂੰ ਰੱਖੜੀ ਆਏਗੀ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਲੌਜਿਕ ਦੇ ਨਾਲ ਮੈਂ ਤੁਹਾਨੂੰ ਸਮਝਾਵਾਂਗੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੋ ਕਿ ਮੋਸਟ ਆਫ the important ਗੱਲ ਹੈ ਰੱਖੜੀ ਵਾਲੇ ਦਿਨ ਦੀ, ਠੀਕ ਹੈ, ਉਹ ਗੱਲ ਹੈ ਭਦਰਾ ਕਾਲ ਦੀ, ਠੀਕ ਹੈ। ਜਿਹੜਾ ਭਦਰਾ ਕਾਲ ਹੈ ਉਹ ਸਭ ਤੋਂ ਪਹਿਲੇ ਤੁਸੀਂ ਨੋਟ ਕਰ ਲਓ ਕਾਪੀ ਤੇ ਕਿ ਉਹ ਕਦੋਂ ਸ਼ੁਰੂ ਹੋ ਰਿਹਾ ਹੈ। ਭਦਰਾ ਕਾਲ ਉੱਨੀ ਅਗਸਤ ਨੂੰ ਸਵੇਰੇ ਨੌ ਵੱਜ ਕੇ ਇਕਵੰਜਾ ਮਿੰਟ ਤੋਂ ਲੈ ਕੇ ਦਸ ਵੱਜ ਕੇ ਤਰਵੰਜਾ ਮਿੰਟ ਦੇ ਵਿੱਚ ਸ਼ੁਰੂ ਹੋ ਜਾਏਗਾ, ਠੀਕ ਹੈ। ਤੇ ਉਹ ਭਦਰਾ ਕਾਲ ਬਾਰਾਂ ਵੱਜ ਕੇ ਸੈਂਤੀ ਮਿੰਟ, ਦੁਪਹਿਰ ਦੇ ਬਾਰਾਂ ਵੱਜ ਕੇ ਸੈਂਤੀ ਮਿੰਟ ਤੇ ਖਤਮ ਹੋ ਜਾਏਗਾ। ਤੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਭਰਾ ਨੂੰ ਰੱਖੜੀ ਇੱਕ ਵੱਜ ਕੇ ਚੌਂਤੀ ਮਿੰਟ ਤੋਂ ਬੰਨ੍ਹਣਾ ਸ਼ੁਰੂ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਪੂਰੇ ਦਿਨ ਵਿੱਚ ਤੁਸੀਂ ਰੱਖੜੀ ਬੰਨ੍ਹ ਸਕਦੇ ਹੋ। ਕੋਈ ਵੀ ਪ੍ਰੋਬਲਮ, ਕੋਈ ਵੀ ਦਿੱਕਤ ਨਹੀਂ ਹੈ। ਬਸ ਜਿਹੜਾ ਮੈਂ ਤੁਹਾਨੂੰ ਸਮਾਂ ਦੱਸਿਆ ਹੈ ਉਸ ਦਾ ਤੁਸੀਂ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਕਈਆਂ ਨੂੰ ਜੇਕਰ ਐਮਰਜੈਂਸੀ ਹੈ, ਕਈ ਲੋਕ ਡਾਕਟਰ ਹਨ, ਆਰਮੀ ਹੈ, ਕਈਆਂ ਨੂੰ ਮਤਲਬ ਕਈ ਜਗ੍ਹਾ ਤੇ ਅਰਜੈਂਟ ਜਾਣਾ ਪੈਂਦਾ ਹੈ, ਤਾਂ ਉਹਨਾਂ ਨੂੰ ਜੇਕਰ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ ਹੈ ਤਾਂ ਕਿਹਾ ਜਾਂਦਾ ਹੈ ਕਿ ਭਦਰਾ ਕਾਲ ਦਾ ਜਿਹੜਾ ਸਮਾਂ ਹੈ ਉਹਦੇ ਵਿੱਚ ਭਦਰਾ ਪੂੰਛ ਹੁੰਦੀ ਹੈ। ਉਹ ਸਮਾਂ ਹੈ ਨੌ ਵੱਜ ਕੇ ਇਕਵੰਜਾ ਮਿੰਟ ਤੋਂ ਲੈ ਕੇ ਦਸ ਵੱਜ ਕੇ ਤਰਵੰਜਾ ਮਿੰਟ। ਇਸ ਟਾਈਮ ਦੇ ਵਿੱਚ ਜਿਨ੍ਹਾਂ ਨੂੰ ਐਮਰਜੈਂਸੀ ਹੈ, ਜਾਣਾ ਹੈ, ਜਲਦੀ ਬਾਹਰ ਜਾਣਾ ਹੈ, ਇਸ ਟਾਈਮ ਦੇ ਵਿੱਚ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੇ ਹਨ ਜਿਨ੍ਹਾਂ ਨੂੰ ਐਮਰਜੈਂਸੀ ਹੈ। ਜਿਨ੍ਹਾਂ ਨੂੰ ਐਮਰਜੈਂਸੀ ਨਹੀਂ ਹੈ ਉਹ ਇੱਕ ਵੱਜ ਕੇ ਚੌਂਤੀ ਮਿੰਟ, ਦੁਪਹਿਰ ਦੇ ਇੱਕ ਵੱਜ ਕੇ ਚੌਂਤੀ ਮਿੰਟ ਤੋਂ ਬਾਅਦ ਹੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ। ਦੇ ਨਾਲ ਨਾਲ ਮੈਂ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ ਭਦਰਾ ਕਾਲ ਵਾਲੀ ਰੱਖੜੀ ਦੇ ਦਿਨ ਤੁਸੀਂ ਕਾਲਾ, ਭੂਰਾ ਤੇ ਨੀਲੇ ਰੰਗ ਦੇ ਕੱਪੜੇ ਬਿਲਕੁਲ ਨਹੀਂ ਪਾਣੇ ਹੈ। ਹੋ ਸਕੇ ਤਾਂ ਚਿੱਟੇ ਰੰਗ ਦੇ, ਲਾਲ ਰੰਗ ਦੇ, ਪੀਲੇ ਰੰਗ ਦੇ, ਹਰੇ ਰੰਗ ਦੇ ਕੱਪੜੇ ਪਾਓ। ਇਹ ਬਹੁਤ ਸ਼ੁਭ ਰੰਗ ਮੰਨੇ ਜਾਂਦੇ ਹਨ। ਹੁਣ ਸਭ ਕੁਝ ਕਲੀਅਰ ਹੋ ਗਿਆ ਹੋਵੇਗਾ। ਰੱਖੜੀ ਅਸੀਂ ਉੱਨੀ ਅਗਸਤ ਨੂੰ ਮਨਾਣੀ ਹੈ, ਕਿਸ ਸਮੇਂ ਤੇ ਮਨਾਣੀ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੱਤਾ ਹੈ। ਹੁਣ ਉਹ ਤਿੰਨ ਚੀਜ਼ਾਂ ਕਿਹੜੀਆਂ ਹਨ ਜਿਹੜੀ ਤੁਸੀਂ ਰੱਖੜੀ ਵਾਲੇ ਦਿਨ ਨਹੀਂ ਲੈ ਕੇ ਆਣੀਆਂ ਹਨ? ਸਭ ਤੋਂ ਪਹਿਲੇ ਲਾਲ ਰੰਗ ਦੀ ਕੋਈ ਵੀ ਚੀਜ਼ ਤੁਸੀਂ ਰੱਖੜੀ ਵਾਲੇ ਦਿਨ ਆਪਣੇ ਪੇਕੇ ਘਰ ਤੋਂ ਨਹੀਂ ਲੈ ਕੇ ਆਣੀਆਂ ਹਨ। ਲਾਲ ਰੰਗ ਮੰਗਲ ਨੂੰ ਪ੍ਰੈਜ਼ੈਂਟ ਕਰਦਾ ਹੈ, ਮੰਗਲ ਦਾ ਕਾਰਕ ਹੁੰਦਾ ਹੈ। ਨੰਬਰ ਦੋ ਤੇ ਤੁਸੀਂ ਕੋਈ ਵੀ ਗਹਿਣਾ ਪੇਕੇ ਘਰ ਤੋਂ ਰੱਖੜੀ ਵਾਲੇ ਦਿਨ ਨਹੀਂ ਲੈ ਕੇ ਆਣਾ ਹੈ। ਜੇਕਰ ਤੁਹਾਨੂੰ ਗਿਫਟ ਵਿੱਚ ਭਰਾ ਨੇ ਕੋਈ ਗਹਿਣਾ ਗਿਫਟ ਵਿੱਚ ਦਿੱਤਾ ਹੈ ਤਾਂ ਉੱਥੇ ਹੀ ਰੱਖ ਕੇ ਆਓ, ਅਗਲੇ ਦਿਨ ਤੁਸੀਂ ਲੈ ਕੇ ਆ ਸਕਦੇ ਹੋ। ਇਸ ਗੱਲ ਦਾ ਧਿਆਨ ਰੱਖਣਾ ਹੈ। ਨੰਬਰ ਤਿੰਨ, ਕੋਈ ਵੀ ਐਸੀ ਨੁਕੀਲੀ ਚੀਜ਼ ਜਿਸ ਤਰ੍ਹਾਂ ਕਿ ਸੂਈ ਹੋ ਗਈ ਜਾਂ ਚਾਕੂ, ਇਸ ਤਰ੍ਹਾਂ ਦੀ ਕੋਈ ਵੀ ਨੁਕੀਲੀ ਚੀਜ਼ ਤੁਸੀਂ ਰੱਖੜੀ ਵਾਲੇ ਦਿਨ ਭੁੱਲ ਕੇ ਵੀ ਉੱਥੋਂ ਦੀ ਕੋਈ ਯੂਜ਼ ਕਰਨ ਵਾਸਤੇ ਜਾਂ ਕੋਈ ਵੀ ਰੀਜ਼ਨ ਹੋ ਜਾਂਦਾ ਹੈ ਤਾਂ ਤੁਸੀਂ ਨਹੀਂ ਲੈ ਕੇ ਆਣੀ ਹੈ। ਇਹਨਾਂ ਗੱਲਾਂ ਦਾ ਤੁਸੀਂ ਜੇ ਧਿਆਨ ਰੱਖ ਲੋਗੇ ਤਾਂ ਤੁਹਾਨੂੰ ਉੱਤੇ ਕੋਈ ਵੀ ਪਰੇਸ਼ਾਨੀ ਨਹੀਂ ਆ ਸਕਦੀ ਹੈ।
ਤੇ ਹੁਣ ਗੱਲ ਕਰ ਲੈਂਦੇ ਹਾਂ ਉਸ ਉਪਾਅ ਦੀ ਜਿਸ ਦਾ ਸਭ ਨੂੰ ਇੰਤਜ਼ਾਰ ਹੈ, ਜਿਸ ਨੂੰ ਅਸੀਂ ਰੱਖੜੀ ਵਾਲੇ ਦਿਨ ਹੀ ਕਰਨਾ ਹੈ। ਉਸ ਦਿਨ ਉਸ ਉਪਾਅ ਦੇ ਨਾਲ ਤੁਹਾਡੇ ਭਰਾ ਦੇ ਘਰ ਵਿੱਚ ਤਾਂ ਇੰਨਾ ਪੈਸਾ ਆਏਗਾ ਹੀ ਆਏਗਾ ਕਿ ਸੰਭਾਲ ਨਹੀਂ ਪਾਓਗੇ। ਹਰ ਕੰਮ ਵਿੱਚ ਉਹਨੂੰ ਸਫਲਤਾ ਮਿਲੇਗੀ। ਕਦੀ ਵੀ ਉਸ ਨੂੰ ਕੋਈ ਵੀ ਨਜ਼ਰ ਦੋਸ਼, ਪਿਤਰ ਦੋਸ਼, ਕਾਲ ਸਰਪ ਦੋਸ਼, ਕਿਸੇ ਤਰ੍ਹਾਂ ਦਾ ਵੀ ਸ਼ਨੀ ਦੋਸ਼, ਕਿਸੇ ਤਰ੍ਹਾਂ ਵੀ ਦੋਸ਼ ਵੀ ਨਹੀਂ ਲੱਗਦਾ ਹੈ। ਤੇ ਨਾਲ ਦੇ ਨਾਲ ਜੋ ਭੈਣ ਆਪਣੇ ਭਰਾ ਵਾਸਤੇ ਇਹ ਉਪਾਅ ਕਰਦੀ ਹੈ, ਉਸ ਦੇ ਘਰ ਵਿੱਚ ਵੀ ਪੂਰਾ ਆਸ਼ੀਰਵਾਦ ਮਿਲਦਾ ਹੈ ਤੇ ਉਹਨਾਂ ਦੇ ਘਰ ਵਿੱਚ ਵੀ ਪੈਸਿਆਂ ਦੀ ਕਦੀ ਕਮੀ ਨਹੀਂ ਰਹਿੰਦੀ ਹੈ, ਬਸ਼ਰਤੇ ਕਿ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ, ਠੀਕ ਹੈ। ਕਰਨਾ ਕੀ ਹੈ? ਜਿਸ ਵੇਲੇ ਤੁਸੀਂ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਲੋ ਬੰਨ੍ਹੋਗੇ, ਠੀਕ ਹੈ, ਤੇ ਆਪਣੇ ਹੱਥ ਵਿੱਚ ਤੁਸੀਂ ਥੋੜੇ ਪੈਸੇ ਰੱਖਣੇ ਹਨ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਕੁਝ ਵੀ ਪੈਸੇ ਇੱਕ ਮੁੱਠੀ ਵਿੱਚ ਬੰਦ ਕਰਕੇ ਰੱਖਣੇ ਹਨ। ਰੱਖੜੀ ਬੰਨਣ ਤੋਂ ਬਾਅਦ ਉਹਨਾਂ ਪੈਸਿਆਂ ਨੂੰ ਲੈ ਕੇ ਆਪਣੇ ਭਰਾ ਦੇ ਸਿਰ ਤੋਂ ਸੱਤ ਵਾਰੀ ਤੁਸੀਂ ਵਾਰਨੇ ਹਨ ਤੇ ਉਹਨਾਂ ਪੈਸਿਆਂ ਦੇ ਨਾਲ ਬਾਹਰ ਜਾ ਕੇ ਤੁਸੀਂ ਰੱਖੜੀ ਖਰੀਦ ਕੇ ਲਿਆਣੀ ਹੈ। ਰੱਖੜੀ ਛੋਟੀ ਮੋਟੀ ਕੋਈ ਵੀ ਰੱਖੜੀ, ਇਸ ਕਰਕੇ ਮੈਂ ਤੁਹਾਨੂੰ ਕਿਹਾ ਵੀਹ ਰੁਪਏ ਰੱਖੋ, ਪੱਚੀ ਰੁਪਏ, ਤੀਹ ਰੁਪਏ। ਇਹ ਨਹੀਂ ਹੈ ਕਿ ਰੱਖੜੀ ਵੱਡੀ ਅੱਛੀ ਖਰੀਦੋ, ਨਹੀਂ, ਰੱਖੜੀ ਖਰੀਦ ਕੇ ਲਿਆਣੀ ਹੈ ਬਾਜ਼ਾਰ ਤੋਂ ਤੇ ਉਸ ਰੱਖੜੀ ਨੂੰ ਕਿਸੇ ਵੀ ਦਰਖਤ ਤੇ, ਧਾਰਮਿਕ ਦਰਖਤ ਜਿਹੜਾ ਪੂਜਣ ਵਾਲਾ ਦਰਖਤ ਹੁੰਦਾ ਹੈ, ਪਿੱਪਲ ਦੇ ਦਰਖਤ ਤੇ ਜਾਂ ਕਿਸੇ ਵੀ ਦਰਖਤ ਤੇ ਇਹ ਰੱਖੜੀ ਤੁਸੀਂ ਬੰਨ੍ਹ ਕੇ ਆ ਜਾਣੀ ਹੈ। ਹੋ ਸਕੇ ਤਾਂ ਉੱਥੇ ਥੋੜਾ ਮਿੱਠਾ ਲੈ ਕੇ ਉਹ ਵੀ ਤੁਸੀਂ ਦਰਖਤ ਤੇ, ਪਿੱਪਲ ਦੇ ਦਰਖਤ ਤੇ ਰੱਖ ਸਕਦੇ ਹੋ। ਤੇ ਜਿਹੜੇ ਵੀ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਠੀਕ ਹੈ, ਉਹਨਾਂ ਨੂੰ ਯਾਦ ਕਰਕੇ ਹੱਥ ਜੋੜ ਕੇ ਬੋਲਣਾ ਹੈ ਕਿ ਇਹ ਮੈਂ ਰੱਖੜੀ ਤੁਹਾਨੂੰ ਬੰਨ੍ਹੀ ਹੈ, ਭੋਗ ਲਗਾਇਆ ਹੈ, ਮੇਰੇ ਭਰਾ ਦੇ ਘਰ ਵਿੱਚ ਅੱਜ ਤੋਂ ਸੁੱਖ ਸਮਰਿੱਧੀ ਆਵੇ, ਕੋਈ ਵੀ ਉਸ ਨੂੰ ਤੰਗੀ ਨਾ ਆਵੇ। ਮਤਲਬ ਆਪਣੇ ਹਿਸਾਬ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ, ਪ੍ਰੇਅਰ ਕਰਨੀ ਹੈ, ਅਰਦਾਸ ਕਰਨੀ ਹੈ, ਜਿਸ ਹਿਸਾਬ ਨਾਲ ਤੁਸੀਂ ਪਰਮਾਤਮਾ ਤੋਂ ਮੰਗਦੇ ਹੋ। ਤੇ ਮੇਰਾ ਵੀ ਭਲਾ ਕਰਨਾ, ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੋਏਗੀ, ਤੇ ਮੇਰਾ ਵੀ ਭਲਾ ਕਰਨਾ, ਠੀਕ ਹੈ। ਉਹ ਤੁਹਾਡਾ ਆਪਣੇ ਆਪ ਹੀ ਯੂਨੀਵਰਸ, ਪਰਮਾਤਮਾ, ਅੱਲਾ, ਈਸ਼ਵਰ ਜੋ ਹਨ ਨਾ, ਉਹਨਾਂ ਨੂੰ ਸਭ ਪਤਾ ਹੁੰਦਾ ਹੈ। ਕਿਸੇ ਵੀ ਚੀਜ਼ ਵਿੱਚ ਤੁਹਾਨੂੰ ਕਦੇ ਵੀ ਅੱਗੇ ਜਾ ਕੇ ਕੋਈ, ਮੈਂ ਕਹਿ ਰਹੀ ਹਾਂ ਕਿ ਭਿਅੰਕਰ ਗਰੀਬੀ ਵੀ ਹੋਵੇ ਨਾ, ਉਹ ਵੀ ਤੁਹਾਡੇ ਭਰਾ ਦੇ ਘਰੋਂ ਵੀ ਔਰ ਤੁਹਾਡੇ ਵੀ ਦੂਰ ਹੋ ਜਾਏਗੀ। ਵਿਸ਼ਵਾਸ ਨਾਲ ਕਰਕੇ ਦੇਖ ਲੈਣਾ, ਕਿਉਂਕਿ ਹੋ ਸਕਦਾ ਹੈ ਕਦੋਂ ਤੁਹਾਡੀ ਕਿਸਮਤ ਬਦਲ ਜਾਵੇ, ਸਾਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ ਕਿਹੜਾ ਉਪਾਅ ਕਰਨ ਨਾਲ ਤੁਹਾਡੀ ਕਿਸਮਤ ਬਦਲ ਜਾਵੇ। ਤੇ ਤੁਸੀਂ ਇਹ ਜ਼ਰੂਰ ਕਰਕੇ ਦੇਖਣਾ ਰੱਖੜੀ ਵਾਲੇ ਦਿਨ। ਤੇ ਚਲੋ ਜੀ, ਅੱਜ ਦੀ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਕਮੈਂਟ ਵਿੱਚ ਆਪਣਾ ਫੀਡਬੈਕ ਜ਼ਰੂਰ ਦੇਣਾ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।